ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਅੱਜ ਬਾਹਾਂ ਤੇ ਔਰ ਘੇਰੇ ਦਾ ਕੱਟ ਵਰਕ ਡਿਜ਼ਾਈਨ ਪਾਵਾਂਗੇ। ਚਲੋ ਸਟਾਰਟ ਕਰਦੇ ਹਾਂ।
ਤੇ ਸਭ ਤੋਂ ਪਹਿਲਾਂ ਦੇਖੋ, ਮੈਂ ਫੋਲਡ ਕਰਕੇ ਤੇ ਉਹਦੇ ਉੱਪਰ ਕੱਟ ਵਾਲਾ ਪੇਸਟਿੰਗ ਪੇਪਰ ਲਗਾ ਰਿਹਾ ਤੇ ਇਹ 2 ਇੰਚ ਹੈ। ਇਹਨੂੰ ਫੋਲਡ ਕਰਕੇ ਮੈਂ ਪ੍ਰੈਸ ਨਾਲ ਚੰਗੀ ਤਰ੍ਹਾਂ ਅਟੈਚ ਕਰ ਲਿਆ ਇਹਦੇ ਨਾਲ। ਠੀਕ ਹੈ, ਤੁਹਾਨੂੰ ਦਿਖਾਈ ਘੱਟ ਦੇ ਰਿਹਾ ਹੋਏਗਾ ਕਿਉਂਕਿ ਇਹ ਪੇਸਟਿੰਗ ਪੇਪਰ ਹੈ, ਬੁਕਰਮ ਨਹੀਂ ਹੈ। ਇੱਕ ਲਾਈਟ ਕਲਰ ਦਾ ਕੱਪੜਾ ਇੱਦਾਂ ਮੈਂ ਇੱਦਾਂ ਗੋਲ ਗੋਲਾਈ 'ਚ ਲੈ ਕੇ ਇਹਦੇ ਮੈਂ ਗੋਲ ਗੋਲ ਸਰਕਲ ਕਰਕੇ ਪੇਸਟਿੰਗ ਪੇਪਰ ਔਰ ਇਹਦੇ ਨਾਲ ਮੈਂ ਅਟੈਚ ਕਰਤੇ ਆ। ਇਹਨੂੰ ਫੋਲਡ ਕਰਤਾ, ਮੈਂ ਅਲੱਗ 'ਚ ਨਹੀਂ ਲਗਾਇਆ, ਸ਼ਰਟ ਦਾ ਹੀ ਜ਼ਿਆਦਾ ਲੈਂਥ ਰੱਖ ਲਈ ਸੀ ਮੈਂ। 2.5 ਇੰਚ, 2 ਇੰਚ ਫੋਲਡ ਤੇ ਹਾਫ ਇੰਚ ਉੱਪਰੋਂ ਫੋਲਡ ਕੀਤਾ ਹੋਇਆ। ਠੀਕ ਹੈ, 2-2 ਇੰਚ ਦੇ ਕੱਟ ਵਰਕ ਹੈ ਤੇ ਇਹ ਗੁਲਾਈ 'ਚ ਕੱਟ ਕੇ ਤੇ ਇਹਨਾਂ ਮੈਂ ਪ੍ਰੈਸ ਨਾਲ ਅਟੈਚ ਕਰ ਦਿੱਤੇ ਆ ਔਰ ਇਹਨੂੰ ਫੋਲਡ ਕਰਕੇ ਹੀ ਇਹਨੂੰ ਆਪਾਂ ਕੱਟ ਬਣਾ ਦਾਂਗੇ ਕੱਟ ਦੀ ਸ਼ੇਪ 'ਚ। ਤੇ ਇਹਦੇ ਨਾਲ ਨਾਲ ਪੇਸਟਿੰਗ ਪੇਪਰ ਦੇ ਨਾਲ ਨਾਲ ਆਪਾਂ ਸੀਨ ਲਗਾ ਲੈਣੀ ਹੈ। ਜਿੱਦਾਂ ਪੇਸਟਿੰਗ ਪੇਪਰ ਗੁਲਾਈ 'ਚ ਕਟਿੰਗ ਕੀਤਾ ਹੋਇਆ, ਉੱਦਾਂ ਹੀ ਆਪਾਂ ਸੀਨ ਲਗਾ ਦੇਣੀ ਆ। ਠੀਕ ਹੈ ਜੀ, ਇਹਨੂੰ ਗੁਲਾਈ 'ਚ ਸੀਨ ਲਗਾਉਣੀ ਹੈ ਤੇ ਉਹਦੇ ਉੱਪਰ ਨਹੀਂ ਲਗਾਉਣੀ, ਉਹਦੇ ਨਾਲ ਨਾਲ ਲਗਾਉਣੀ ਹੈ। ਇਹਦੀਆਂ ਨੁੱਕਰਾਂ ਵੀ ਵਿੱਚੋਂ ਬਣਾਵਾਂਗੇ ਚੰਗੀ ਤਰ੍ਹਾਂ। ਠੀਕ ਹੈ ਜੀ, ਇਹ ਮੈਂ ਸਾਰੇ ਮਤਲਬ ਅਟੈਚ ਕਰਤੇ, ਸੀਨ ਲਗਾਤੇ ਗੁਲਾਈ 'ਚ। ਹੁਣ ਆਪਾਂ ਉੱਦਾਂ ਹੀ ਗੁਲਾਈ 'ਚ ਹਾਫ ਹਾਫ ਇੰਚ ਦਾ ਥੋੜ੍ਹਾ ਜਿਹਾ ਮਾਰਜਨ ਕੱਪੜਾ ਛੱਡ ਕੇ ਔਰ ਇਹਨੂੰ ਗੁਲਾਈ 'ਚ ਹੀ ਕਟਿੰਗ ਕਰ ਦਾਂਗੇ, ਐਕਸਟਰਾ ਕੱਪੜਾ ਕੱਟ ਦਾਂਗੇ ਗੁਲਾਈ ਵਾਲਾ। ਆਹ ਦੇਖੋ, ਤੁਹਾਨੂੰ ਹੁਣ ਦਿਖਾਈ ਦੇ ਰਹੇ ਹੋਣਗੇ। ਅਲੱਗ 'ਚ ਕੱਪੜਾ ਲਗਾਉਣ ਦੀ ਲੋੜ ਨਹੀਂ ਆ, ਤੁਸੀਂ ਬਾਂਹ ਦਾ ਲੈਂਥ ਜ਼ਿਆਦਾ ਰੱਖ ਲੈਣੀ ਹੈ, ਉਹਨੂੰ ਆਪਾਂ ਫੋਲਡ ਕਰ ਦੇਣਾ। ਜਿੰਨਾ ਆਪਾਂ ਫੋਲਡ ਕਰਨਾ, ਜਿੰਨੇ ਮਤਲਬ ਇੰਚ ਦੇ ਆਪਾਂ ਕਟਾ ਪਾਣੇ ਆ, ਓਨੇ ਇੰਚ ਦੇ ਆਪਾਂ ਐਕਸਟਰਾ ਕੱਪੜਾ ਲੈ ਕੇ ਉਹਨੂੰ ਫੋਲਡ ਕਰ ਲੈਣਾ। ਠੀਕ ਹੈ ਜੀ, ਆਪਾਂ ਕਟਿੰਗ ਕਰ ਚੁੱਕੇ ਹਾਂ ਤੇ ਉਸ ਤੋਂ ਬਾਅਦ ਕੋਰਨਰਾਂ 'ਤੇ ਛੋਟੇ ਛੋਟੇ ਕੱਟ ਲਗਾ ਦਾਂਗੇ ਤਾਂ ਕਿ ਜਦੋਂ ਆਪਾਂ ਸਿੱਧਾ ਕਰਦੇ ਹਾਂ ਤੇ ਵਲ ਨਾ ਪਵੇ ਕੋਈ ਤੇ ਸਫਾਈ 'ਚ ਮਤਲਬ ਵਧੀਆ ਹੋਣ। ਤੇ ਸਾਰੇ ਨੁੱਕਰਾਂ 'ਤੇ ਆਪਾਂ ਛੋਟੇ ਛੋਟੇ ਕੱਟ ਲਗਾ ਲੈਣੇ ਆ। ਧਿਆਨ ਰੱਖਣਾ ਹੈ ਕਿ ਧਾਗਾ ਨਾ ਕੱਟਿਆ ਜਾਏ।
ਠੀਕ ਹੈ ਜੀ, ਮੈਂ ਕੱਟ ਲਗਾ ਤੇ ਹੁਣ ਆਪਾਂ ਇਹਨੂੰ ਸਿੱਧਾ ਕਰਾਂਗੇ। ਇਹਨੂੰ ਸਿੱਧਾ ਕਰਕੇ ਕਟਾਂ ਕੱਢ ਕੇ ਤੇ ਇਹਨੂੰ ਆਪਾਂ ਪ੍ਰੈਸ ਨਾਲ ਸੈੱਟ ਕਰ ਲੈਣਾ, ਇਹਦੀ ਤੈਅ ਬਿਠਾ ਲੈਣੀ ਹੈ। ਠੀਕ ਹੈ ਜੀ, ਮੈਂ ਸਿੱਧਾ ਕਰਕੇ ਤੇ ਪ੍ਰੈਸ ਨਾਲ ਇਹਦੀ ਮੈਂ ਤੈਅ ਬਿਠਾਤੀ ਆ, ਇਹਨੂੰ ਸੈੱਟ ਕਰ ਲਿਆ। ਹੁਣ ਆਪਾਂ ਇਹਨੂੰ ਫੋਲਡ ਕਰਕੇ ਤੇ ਇਹਦੇ ਉੱਪਰ ਸੀਨ ਲਗਾ ਦਾਂਗੇ। ਠੀਕ ਹੈ ਜੀ, ਮੈਂ ਸੀਨ ਲਗਾਤੀ ਹੈ। ਉਹ ਤੋਂ ਬਾਅਦ ਆਪਾਂ ਇਹਦੇ ਨੀਚੇ ਕੱਪੜਾ ਲਗਾਵਾਂਗੇ ਕਟਾਂ ਦੇ ਥੱਲੇ। ਤੇ ਆਹ ਦੇਖੋ, ਮੈਂ ਪੇਸਟਿੰਗ ਪੇਪਰ ਲੈ ਕੇ ਇਹਨੂੰ ਫੋਲਡ ਕੀਤਾ ਹੋਇਆ ਕੱਪੜੇ ਨੂੰ। ਠੀਕ ਹੈ ਜੀ, ਇਹ 2 ਇੰਚ ਹੈ ਫੋਲਡ ਕਰਕੇ। ਤੇ ਇਹ ਮੇਰਾ ਪਲਾਜ਼ੋ ਨਾਲ ਦਾ ਕੱਪੜਾ ਹੈ। ਤੇ ਆਹ ਆਪਾਂ ਇੱਦਾਂ ਇਹਦੇ ਉੱਪਰ ਰੱਖ ਕੇ ਕਟਾਂ ਤੇ ਨੀਚੇ ਕੱਪੜਾ ਰੱਖ ਕੇ ਇਹਦੇ ਉੱਪਰ ਆਪਾਂ ਸੀਨ ਲਗਾਉਣੀ ਹੈ। ਠੀਕ ਹੈ ਜੀ, ਇਹਦੇ ਉੱਪਰ ਮੈਂ ਲੈਸ ਵੀ ਲਗਾਵਾਂਗੀ। ਤੁਸੀਂ ਜਿੰਨਾ ਕੱਪੜਾ ਦਿਖਾਣਾ ਓਨਾ ਹੀ ਬਾਹਰ ਕੱਢਣਾ। ਤੇ ਇਹਦੇ ਉੱਪਰ ਆਪਾਂ ਸੀਨ ਲਗਾ ਦਾਂਗੇ। ਆਹ ਵਾਲੀ ਲੈਸ ਲਗਾਉਣੀ ਹੈ, ਪਹਿਲੇ ਆਪਾਂ ਸੀਨ ਲਗਾਵਾਂਗੇ, ਫਿਰ ਲੈਸ ਲਗਾਵਾਂਗੇ। ਇਹਨੂੰ ਬਰਾਬਰ ਕਰ ਲਾਂਗੇ ਤੇ ਇਹਨੂੰ ਆਪਾਂ ਪਿੰਨਾਂ ਲਗਾ ਕੇ ਸੈੱਟ ਕਰ ਲੈਣਾ। ਜੇ ਕਿਸੇ ਕੋਲੋਂ ਇੱਦਾਂ ਨਹੀਂ ਹੋ ਰਹੀ, ਸੀਨ ਨਹੀਂ ਲੱਗ ਰਹੀ, ਤਾਂ ਤੁਸੀਂ ਪਿੰਨਾਂ ਲਗਾ ਕੇ ਸੈੱਟ ਕਰ ਲੈਣਾ ਕੱਪੜਾ। ਤੇ ਮੈਂ ਇੱਦਾਂ ਹੀ ਲਗਾ ਰਹੀ ਹਾਂ। ਠੀਕ ਹੈ ਜੀ, ਮੈਂ ਸੀਨ ਲਗਾ ਕੇ ਅਟੈਚ ਕਰਤਾ ਕੱਪੜਾ। ਉਹ ਤੋਂ ਬਾਅਦ ਆਪਾਂ ਇੱਥੇ ਲੈਸ ਲਗਾਵਾਂਗੇ। ਤੁਸੀਂ ਬਰੀਕ ਵੀ ਲੈ ਸਕਦੇ ਹੋ, ਆਪਣੀ ਮਰਜ਼ੀ ਅਨੁਸਾਰ ਤੁਸੀਂ ਲੈਸ ਕੋਈ ਵੀ ਯੂਜ਼ ਕਰ ਸਕਦੇ ਹੋ, ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ। ਠੀਕ ਹੈ ਜੀ, ਲੈਸ ਦੇ ਉੱਪਰ ਦੋ ਸੀਨਾਂ ਲੱਗਣਗੀਆਂ ਕਿਉਂਕਿ ਚੌੜੀ ਹੈ ਲੈਸ।
ਇੱਕ ਸਾਈਡ ਤੇ ਲਗਾਤੀ, ਦੂਜੀ ਸਾਈਡ ਤੇ ਵੀ ਆਪਾਂ ਇੱਦਾਂ ਹੀ ਸੀਨ ਲਗਾ ਦਾਂਗੇ। ਇਹ ਦੇਖੋ, ਇਹਨੂੰ ਇੱਦਾਂ ਫੋਲਡ ਕਰ ਦੇਣਾ ਆਪਾਂ ਕੱਪੜੇ ਨੂੰ। ਇਹਨੂੰ ਫੋਲਡ ਕਰਕੇ ਜਿੱਥੇ ਲੈਸ ਦੀ ਸੀਨ ਲਗਾਈ, ਉਹਦੇ ਉੱਪਰ ਉੱਪਰ ਸੀਨ ਲਗਾ ਦੇਣੀ ਹੈ। ਜਿੱਦਾਂ ਤੁਹਾਨੂੰ ਆਸਾਨ ਲੱਗਦਾ, ਤੁਸੀਂ ਉੱਧਰੋਂ ਵੀ ਉੱਪਰਲੇ ਸਾਈਡ ਤੋਂ ਵੀ ਫੋਲਡ ਕਰਕੇ ਤੁਸੀਂ ਸੀਨ ਲਗਾ ਸਕਦੇ ਹੋ ਤੇ ਜਾਂ ਬੈਕ ਸਾਈਡ ਤੋਂ ਵੀ ਆਪਾਂ ਇੱਦਾਂ, ਜਿੱਦਾਂ ਮੈਂ ਸੀਨ ਲਗਾ ਰਹੀ ਹਾਂ, ਇੱਦਾਂ ਵੀ ਲਗਾ ਸਕਦੇ ਹੋ। ਠੀਕ ਹੈ ਜੀ, ਆਪਾਂ ਲੈਸ ਦੇ ਦੂਜੇ ਸਾਈਡ ਤੇ ਸੀਨ ਲਗਾ ਦਾਂਗੇ। ਠੀਕ ਹੈ ਜੀ, ਬਾਂਹ ਦਾ ਡਿਜ਼ਾਈਨ ਤਿਆਰ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਲੱਗ ਰਹੀ ਹੈ ਲੁੱਕ ਇਹਦੀ। ਤੇ ਆ ਦੇਖੋ, ਆ ਵੇਅਰ ਕਰਕੇ ਦੱਸਦੀ ਤੁਹਾਨੂੰ ਕਿੰਨੀ ਪਿਆਰੀ ਲੱਗ ਰਹੀ ਹੈ। ਤੇ ਹੁਣ ਆਪਾਂ ਘੇਰਾ ਤਿਆਰ ਕਰਾਂਗੇ। ਤੇ ਘੇਰਾ ਵੀ ਮੈਂ ਸੇਮ 3 ਇੰਚ ਐਕਸਟਰਾ ਫੋਲਡ ਕੀਤਾ ਹੋਇਆ। 3 ਇੰਚ ਐਕਸਟਰਾ ਲਿਆ ਸੀ ਤੇ ਇਹਨੂੰ ਮੈਂ ਫੋਲਡ ਕੀਤਾ ਹੋਇਆ। ਫੋਲਡ ਕਰਕੇ ਮੈਂ ਪੇਸਟਿੰਗ ਪੇਪਰ ਅਟੈਚ ਕਰਤੀ ਹੈ ਪ੍ਰੈਸ ਨਾਲ। ਠੀਕ ਹੈ ਜੀ, ਤੇ ਅਤੇ ਟੋਟਲ 3 ਇੰਚ ਹੈ ਕੱਪੜਾ ਫੋਲਡ ਕੀਤਾ ਹੋਇਆ। ਉਲਟੇ ਸਾਈਡ ਤੇ 2 ਇੰਚ ਦੇ ਇਹਦੇ ਕੱਟ ਵਰਕ ਹੈ। ਠੀਕ ਹੈ ਜੀ, ਹੁਣ ਇਹਦੇ ਨਾਲ ਨਾਲ ਪੇਸਟਿੰਗ ਪੇਪਰ ਦੇ ਨਾਲ ਨਾਲ ਜਿਹੜੇ ਕੱਟ ਵਰਕ ਉਹਦੇ ਨਾਲ ਨਾਲ ਸੀਨ ਲਗਾਵਾਂਗੇ। ਸਫਾਈ 'ਚ ਸੀਨ ਲਗਾਉਣੀ ਆ। ਇਹਦੇ ਸਾਰੇ ਸੀਨ ਲਗਾ ਦਾਂਗੇ।
ਠੀਕ ਹੈ ਜੀ, ਮੈਂ ਕੱਟ ਕਰਕੇ ਸੀਨ ਲਗਾਤੀ। ਉਸ ਤੋਂ ਬਾਅਦ ਆਪਾਂ ਐਕਸਟਰਾ ਕੱਪੜਾ ਕੱਟ ਦਾਂਗੇ। ਸੀਨ ਦਾ ਕੱਪੜਾ ਥੋੜ੍ਹਾ ਜਿਹਾ ਪੈਰ ਪੈਰ ਦਾ ਛੱਡ ਕੇ ਇਹ ਬਾਕੀ ਐਕਸਟਰਾ ਕੱਪੜਾ ਆਪਾਂ ਕੱਟ ਦਾਂਗੇ। ਠੀਕ ਹੈ ਜੀ, ਐਕਸਟਰਾ ਕੱਪੜਾ ਕੱਟ ਕੇ ਆਪਾਂ ਕੋਰਨਰ ਤੇ ਛੋਟੇ ਛੋਟੇ ਕੱਟ ਲਗਾ ਦਾਂਗੇ। ਉਹ ਤੋਂ ਬਾਅਦ ਆਪਾਂ ਇਹਨੂੰ ਸਿੱਧਾ ਕਰਾਂਗੇ। ਤੇ ਇਹਦੇ ਕੱਟ ਚੰਗੀ ਤਰ੍ਹਾਂ ਕੱਢ ਲਾਂਗੇ ਤੇ ਇਹਨੂੰ ਪ੍ਰੈਸ ਨਾਲ ਕਰ ਲਾਂਗੇ ਸਹੀ।
ਠੀਕ ਹੈ ਜੀ, ਇਹਨੂੰ ਸਿੱਧਾ ਕਰ ਲੈਣਾ ਤੇ ਪ੍ਰੈਸ ਨਾਲ ਇਹਨੂੰ ਆਪਾਂ ਸਹੀ ਕਰ ਲੈਣਾ। ਉਹ ਤੋਂ ਬਾਅਦ ਆਪਾਂ ਅੰਦਰ ਵਾਲੀ ਸਾਈਡ ਤੇ ਕੱਪੜਾ ਫੋਲਡ ਕਰਕੇ ਤੇ ਇੱਕ ਸੀਨ ਲਗਾ ਲਾਂਗੇ। ਤੇ ਮੈਂ ਸੀਨ ਲਗਾ ਚੁੱਕੀ ਹਾਂ। ਉਹ ਤੋਂ ਬਾਅਦ ਮੈਂ ਪੇਸਟਿੰਗ ਪੇਪਰ ਲਗਾਇਆ ਹੋਇਆ, ਕੱਪੜਾ ਲਿਆ ਹੋਇਆ, 2 ਇੰਚ ਪੇਸਟਿੰਗ ਪੇਪਰ ਹੈ ਵਿੱਚ ਲਗਾਇਆ ਹੋਇਆ ਤੇ ਟੋਟਲ 5 ਇੰਚ ਖੋਲ ਕੇ ਕੱਪੜਾ ਲਿਆ ਹੋਇਆ, ਇਹਨੂੰ ਫੋਲਡ ਕਰਤਾ ਮੈਂ ਪ੍ਰੈਸ ਨਾਲ ਤੇ ਅਟੈਚ ਕੀਤਾ ਹੋਇਆ ਪੇਸਟਿੰਗ ਪੇਪਰ। ਠੀਕ ਹੈ ਜੀ, ਦੋਨਾਂ ਸਾਈਡਾਂ ਤੇ ਹਾਫ ਹਾਫ ਇੰਚ ਵਿੱਚ ਕੱਪੜਾ ਦਿੱਤਾ ਹੋਇਆ ਤੇ ਇਹਦੇ ਉੱਪਰ ਆਪਾਂ ਇੱਕ ਸੀਨ ਲਗਾ ਲਾਂਗੇ। ਇਹਦੇ ਕਿਨਾਰੇ ਕਿਨਾਰੇ ਤੇ ਸੀਨ ਲਗਾ ਲਾਂਗੇ। ਤੇ ਮੈਂ ਸੀਨ ਲਗਾਤੀ ਹੈ। ਉਹ ਤੋਂ ਬਾਅਦ ਆਪਾਂ ਇਹਦੇ ਥੱਲੇ ਲਗਾਵਾਂਗੇ ਘੇਰੇ ਤੇ ਕਟਾਂ ਦੇ ਥੱਲੇ ਕੱਪੜਾ ਰੱਖ ਕੇ ਆਪਾਂ ਪਿੰਨਾਂ ਨਾਲ ਇਹਨੂੰ ਅਟੈਚ ਕਰ ਲਾਂਗੇ। ਪਿੰਨ ਲਗਾ ਲਾਂਗੇ ਦੋਨਾਂ ਸਾਈਡਾਂ ਤੇ।
ਠੀਕ ਹੈ ਜੀ, ਇਹਨੂੰ ਮੈਂ ਸੈੱਟ ਕਰ ਲਿਆ ਪਿੰਨ ਲਗਾ ਕੇ। ਉਹ ਤੋਂ ਬਾਅਦ ਆਪਾਂ ਇਹਦੇ ਨਾਲ ਹੀ ਲੈਸ ਲਗਾਵਾਂਗੇ। ਜੇ ਤੁਹਾਡੇ ਕੋਲ ਮਤਲਬ ਨਾਲੇ ਲੈਸ ਲਗਾਉਣ 'ਚ ਪ੍ਰੋਬਲਮ ਹੋ ਰਹੀ ਹੈ, ਤੁਸੀਂ ਪਹਿਲੇ ਕੱਚੀ ਸੀਨ ਲਗਾ ਲੈਣੀ ਹੈ, ਉਹ ਤੋਂ ਬਾਅਦ ਤੁਸੀਂ ਲੈਸ ਲਗਾ ਲੈਣੀ ਹੈ। ਤੇ ਮੈਂ ਇਹਦੇ ਨਾਲ ਹੀ ਲੈਸ ਲਗਾਵਾਂਗੀ, ਅਟੈਚ ਕਰਾਂਗੀ। ਠੀਕ ਹੈ ਜੀ, ਸਾਰੇ ਸੀਨ ਲਗਾ ਲਾਂਗੇ ਆਪਾਂ ਤੇ ਲੈਸ ਦੀ ਦੂਜੀ ਸਾਈਡ ਤੇ ਵੀ ਆਪਾਂ ਸੀਨ ਲਗਾ ਲਾਂਗੇ। ਤੇ ਬੈਕ ਸਾਈਡ ਤੋਂ ਆਪਾਂ ਲੈਸ ਦੀ ਸੀਨ ਉੱਪਰ ਵਾਲੀ ਆਪਾਂ ਦਬਾ ਦਾਂਗੇ। ਆ ਦੇਖੋ, ਇਹਨੂੰ ਫੋਲਡ ਕਰਕੇ ਤੇ ਜਿੱਥੇ ਪਹਿਲਾਂ ਲੈਸ ਦੇ ਉੱਪਰ ਲੈਸ ਲਗਾਈ, ਸੀਨ ਲਗਾਈ ਹੈ, ਉਹਦੇ ਉੱਪਰ ਹੀ ਆਪਾਂ ਸੀਨ ਲਗਾ ਦੇਣੀ ਹੈ। ਠੀਕ ਹੈ ਜੀ। ਉਹ ਤੋਂ ਬਾਅਦ ਆਪਾਂ ਸੀਨ ਦਬਾ ਦੇਣੀ ਹੈ ਤੇ ਘੇਰਾ ਬਣ ਕੇ ਤਿਆਰ ਹੈ। ਦੇਖ ਸਕਦੇ ਹੋ ਤੁਸੀਂ, ਆ ਗਲਾ ਡਿਜ਼ਾਈਨ ਦਾ, ਇਹ ਘੇਰਾ, ਇਹਨੂੰ ਆਪਾਂ ਮਤਲਬ ਪੂਰੀ ਰੈਡੀ ਕਰਕੇ ਦੱਸਦੀ ਹਾਂ ਤਰਪਾਈ ਕਰਕੇ, ਤੇ ਬਹੁਤ ਹੀ ਵਧੀਆ ਬਣੀ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਪਲੀਜ਼ ਇੱਕ ਲਾਈਕ ਜ਼ਰੂਰ ਕਰਨਾ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ। ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਬਿਊਟੀਫੁਲ ਲੱਗ ਰਿਹਾ ਸੂਟ, ਸਿੰਪਲ ਸੂਟ ਸੀ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਫੁੱਲ ਤਿਆਰ ਰੈਡੀ ਸੂਟ। ਆਹ ਦੇਖੋ ਘੇਰਾ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਪਲੀਜ਼ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ 'ਚ ਦੱਸਣਾ, ਸੋਹਣਾ ਜਿਹਾ ਕਮੈਂਟ ਕਰਨਾ। ਤੇ ਬਹੁਤ ਹੀ ਪਿਆਰਾ ਸੂਟ ਬਣਿਆ। ਤੁਸੀਂ ਵੀ ਇੱਦਾਂ ਸਿੰਪਲ ਸੂਟ ਨੂੰ ਤਿਆਰ ਕਰ ਸਕਦੇ ਹੋ। Thank you for watching. ਮਿਲਦੇ ਹਾਂ ਅਗਲੀ ਵੀਡੀਓ ਲੈ ਕੇ ਤੇ ਬਾਏ ਬਾਏ।